ਮੇਰੇ ਵੀਰੋ ਤੇ ਭਰਾਵੋ, ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਉਣ ਲੱਗੀ ਆਂ। ਤੁਸੀਂ ਜਿਹੜੀ ਵੀ ਕਹਾਣੀ ਸੁਣਨੀ ਹੋਈ, ਦੱਸ ਸਕਦੇ ਹੋ ਤੁਸੀਂ, ਕਿਉਂਕਿ ਮੈਨੂੰ ਬਾਦਸ਼ਾਹਾਂ ਦੇ ਬਾਰੇ ਅੱਵਲ ਤੇ ਆਉਂਦਾ ਈ ਐ। ਜਿਹੜਾ ਢੋਲ ਸੰਮੀ ਦਾ ਸੀ, ਉਹ ਵੀ ਮੈਨੂੰ ਸਾਰਾ ਆਉਂਦਾ। ਜੇ ਕੋਈ ਸੁਣਨੀ ਹੋਵੇ ਤੇ ਕੋਈ ਦੱਸ ਸਕਦਾ ਵਾ। ਉਹ ਕੋਈ ਮਾੜੀ ਨਹੀਂ ਸੀ ਗੱਲ ਹੈਗੀ। ਢੋਲ ਸੰਮੀ ਦੀ ਮਾੜੀ ਗੱਲ ਨਹੀਂ ਸੀ ਹੈਗੀ ਕੋਈ, ਉਹਦੇ ਵਿੱਚ ਮਾੜਾ ਟੱਪਾ ਕੋਈ ਨਹੀਂ ਹੈਗਾ। ਜੇ ਕੋਈ ਕਹੇ ਤੇ ਮੈਂ ਦੱਸ ਸਕਦੀ ਆਂ, ਪਰ ਇਹ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗੀ ਆਂ ਇਸ ਤਰ੍ਹਾਂ ਸਾਂਝੋ ਸਾਂਝ ਦੀ, ਭੈਣਾਂ ਭੈਣਾਂ ਬਣਨ ਲੱਗੀਆਂ ਹਨ। ਦੋ ਭੈਣਾਂ ਹਨ ਤੇ ਉਹ ਨਾ ਟੇਸ਼ਨ ਤੇ ਜਾ ਕੇ ਬਹਿ ਗਈਆਂ। ਟੇਸ਼ਨ ਤੇ ਜਾ ਕੇ ਬਹਿ ਗਈਆਂ ਤੇ ਗੱਡੀ ਨੂੰ ਉਡੀਕਦੀਆਂ ਰਹੀਆਂ। ਉਡੀਕਦਿਆਂ ਉਡੀਕਦਿਆਂ ਉਹ ਆਪਸ ਚ ਗੱਲਾਂ ਕਰਦੀਆਂ ਰਹੀਆਂ ਵੀ ਭੈਣ, ਤੂੰ ਕਿਹੜੇ ਪਿੰਡ ਤੋਂ ਆਈ ਐਂ? ਉਹ ਆਂਹਦੀ ਐ, ਮੈਂ ਤੇ ਲਾਗੇ ਵਾਲੇ ਪਿੰਡ ਤੋਂ ਈ ਆਂ। ਤੇ ਤੂੰ ਭੈਣ ਕਿਹੜੇ ਪਿੰਡ ਤੋਂ ਆਈ ਐਂ? ਆਂਹਦੀ, ਮੇਰਾ ਕੋਈ ਤਿੰਨ ਮੀਲ ਪਰ੍ਹਾਂ ਪਿੰਡ ਵੇ। ਆਂਹਦੀ ਏ, ਫਿਰ ਭੈਣੇ, ਅਸੀਂ ਭੈਣਾਂ ਭੈਣਾਂ ਨਾ ਬਣ ਜਾਈਏ? ਆਂਹਦੀ, ਨੀ ਭੈਣਾ, ਹੁਣ ਕਿੱਥੇ ਧਰਮ ਨਿਭਾਇਆ ਜਾਂਦਾ ਈ। ਆਂਹਦੀ ਏ, ਨਹੀਂ ਭੈਣ, ਮੈਂ ਤੇ ਬਹੁਤ ਪੱਕੀ ਆਂ, ਮੈਂ ਤੇ ਤੇਰੇ ਨਾਲ ਧਰਮ ਨਿਭਾਵਾਂ ਗੀ। ਮੇਰਾ ਅੱਜ ਤੋਂ, ਮੇਰੇ ਕੁੜੀ ਆ ਕੁੱਛੜ ਤੇ ਤੇਰੇ ਮੁੰਡਾ ਵਾ ਕੁੱਛੜ, ਤੇ ਮੇਰਾ ਅੱਜ ਤੋਂ ਤੇਰੇ ਮੁੰਡੇ ਨਾਲ ਰਿਸ਼ਤਾ ਪੱਕਾ। ਅਸੀਂ ਭੈਣਾਂ ਭੈਣਾਂ ਬਣ ਜਾਵਾਂਗੀਆਂ, ਨਾਲੇ ਅਸੀਂ ਕੁੜਮਣੀਆਂ ਬਣ ਜਾਵਾਂਗੀਆਂ ਤੇ ਨਾਲੇ ਭੈਣਾਂ ਭੈਣਾਂ ਬਣ ਜਾਣਗੀਆਂ। ਮੈਂ ਤੈਨੂੰ ਰਿਸ਼ਤਾ ਦਿੱਤਾ ਭੈਣ, ਅੱਜ ਤੋਂ ਪੱਕਾ ਈ। ਉਹ ਕਹਿਣ ਲੱਗੀ, ਠੀਕ ਏ। ਉਹ ਘਰ ਆਈ, ਮੁੰਡੇ ਵਾਲੀ ਘਰ ਆਈ ਤੇ ਕਹਿਣ ਲੱਗੀ ਆਪਣੇ ਬੰਦੇ ਨੂੰ ਭਈ ਜੀਤੇ ਦਾ ਪਾਪਾ, ਮੈਂ ਤੇ ਮੁੰਡਾ ਮੰਗ ਆਈ ਆਂ। ਉਹ ਆਂਹਦਾ, ਤੂੰ ਕਿੱਥੇ ਮੰਗ ਆਈ ਐਂ? ਆਂਹਦੀ, ਮੈਂ ਮੰਗ ਆਈ ਆਂ, ਇੱਕ ਟੇਸ਼ਨ ਤੇ ਸੀ, ਉੱਥੇ ਮੇਰੀ ਭੈਣ ਬਣ ਗਈ ਏ, ਉਹ ਬੜੀ ਕੌਲਾਂ ਦੀ ਪੱਕੀ ਏ, ਬੜੀ ਉਹ ਪੱਕੀ ਏ ਜ਼ਬਾਨ ਦੀ। ਤੇ ਉਹ ਕਹਿੰਦੀ ਭਈ ਮੈਂ ਆਪਣੀ ਕੁੜੀ ਦਾ ਰਿਸ਼ਤਾ ਤੈਨੂੰ ਦਿੱਤਾ। ਆਂਹਦਾ, ਤੂੰ ਸ਼ੁਦੈਣ ਐਂ, ਕਦੋਂ ਸਾਉਣ ਮਹੀਨਾ ਆਏਗਾ ਤੇ ਮੀਂਹ ਪੈਣਗੇ ਤੇ ਘਾਹ ਉੱਗੇਗਾ ਤੇ ਗਾਈਆਂ ਖਾਣਗੀਆਂ। ਕਦੋਂ ਬਾਰਾਂ ਚੌਦਾਂ ਸਾਲ ਹੋਣਗੇ ਤੇ ਅਸੀਂ ਉਦੋਂ ਪੁੱਤ ਵਿਆਹਾਵਾਂਗੇ ਤੇ ਉਹਨਾਂ ਦਾ ਧੀ ਏ, ਕੀ ਪਤਾ ਕਿੱਥੇ ਮੰਗਣੀ ਏ ਤੇ ਕਿੱਥੇ ਨਹੀਂ ਮੰਗਣੀ। ਆਂਹਦੀ ਏ, ਜਾਪਦੀ ਤੇ ਨਹੀਂ ਉਹ ਭੈਣ ਇਹੋ ਜਿਹੀ, ਉਹ ਪੱਕੀ ਏ, ਜਾਪਦੀ ਤੇ ਮੈਨੂੰ। ਉਹ ਜਿਹੜੀ ਧੀ ਵਾਲੀ ਸੀ, ਉਹਨੂੰ ਤੇ ਨੀਂਦਰ ਨਾ ਪਵੇ, ਤੇ ਪੁੱਤ ਵਾਲੇ ਜਿਹੜੇ ਨੇ, ਉਹ ਤੁਹਾਨੂੰ ਪਤਾ ਈ ਆ ਵੀ ਸਿਰਹਾਣੇ ਬਾਂਹ ਦੇ ਕੇ ਸੌਂ ਰਹਿੰਦੇ ਨੇ, ਉਹਨਾਂ ਨੂੰ ਕੋਈ ਚਿੰਤਾ ਫਿਕਰ ਨਹੀਂ ਹੁੰਦੀ। ਤੇ ਧੀ ਵਾਲੀ ਨੂੰ ਯਾਦ ਸੀ ਗੱਲ ਭਈ ਮੈਂ ਜ਼ਬਾਨ ਕੀਤੀ ਹੋਈ ਏ ਕਿਸੇ ਭੈਣ ਨਾਲ। ਉਹਨੇ ਕੀਤਾ, ਬਾਰਾਂ ਸਾਲ ਦੀ ਹੋ ਗਈ ਉਹਦੀ ਬੇਟੀ, ਤੇਰਾਂ ਸਾਲ ਦੀ, ਤੇ ਉਹਨੇ ਚੇਤੇ ਰੱਖੀ ਗੱਲ ਭਈ ਮੈਂ ਇੱਥੋਂ ਤਿੰਨ ਮੀਲ ਪੈਂਦਾ ਵੇ, ਮੰਗਲ ਸਿੰਘ ਉਹਦਾ ਨਾਂ ਵੇ, ਤੇ ਜੀਤੇ ਦਾ ਪਾਪਾ ਵੇ, ਉਹਦੇ ਘਰ ਮੈਂ ਜੀਤੇ ਨਾਲ ਕੁੜੀ ਮੰਗੀ ਹੋਈ ਏ।
اوہنے کیتا، ਨਾਈ نوں سدیا۔ ਨਾਈ نوں ਸੱਦਿਆ ਤੇ ਕਹਿਣ ਲੱਗੀ ਨਾਈ ਨੂੰ ਭਈ ਲਾਗੀ ਨੂੰ, ਭਈ ਲਾਗੀ, ਭਈ ਇਸ ਤਰ੍ਹਾਂ ਕਰ, ਭਈ ਮੈਂ ਕਿਸੇ ਨਾਲ ਜ਼ਬਾਨ ਕੀਤੀ ਹੋਈ ਹੈ ਆਪਣੀ ਕੁੜੀ ਦੇ ਰਿਸ਼ਤੇ ਦੀ ਤੇ ਮੈਂ ਵਿਆਹ ਦੇਣਾ ਏ। ਤੇ ਜੋ ਵੀ ਰਸਮ ਹੁੰਦੀ ਹੈ ਨਾ ਸ਼ਗਨ ਦੀ, ਸਾਰੀ ਤੂੰ ਲੈ ਜਾ, ਨਾਈ ਨੂੰ ਕਹਿਣ ਲੱਗੀ। ਤੇ ਆਂਹਦਾ, ਭੈਣ ਕਿਹੜੇ ਪਿੰਡ ਜਾਵਾਂ? ਆਂਹਦੀ ਐ ਭਈ ਦੋ ਪਿੰਡ ਛੱਡ ਕੇ ਤੇ ਤੀਜੇ ਪਿੰਡ ਚੱਲ ਜਾ, ਤੇ ਬੰਦੇ ਦਾ ਨਾਂ ਮੰਗਲ ਸਿੰਘ ਈ ਤੇ ਮੁੰਡੇ ਦਾ ਨਾਂ ਜੀਤਾ ਵੇ। ਆਂਹਦਾ, ਠੀਕ ਏ। ਚਲਾ ਗਿਆ, ਸਾਰਾ ਸਮਾਨ ਲੈ ਗਿਆ। ਲੈ ਗਿਆ ਜਿਸ ਘੜੀ ਉਹਨੇ ਜਾ ਕੇ ਬੂਹਾ ਖੜਕਾਇਆ। ਬੂਹਾ ਖੜਕਾਇਆ ਮੁੰਡੇ ਵਾਲਿਆਂ ਦਾ, ਉਹਨੂੰ ਪੁੱਛਿਆ ਪਿੰਡ ਚੋਂ ਭਈ ਇੱਥੇ ਜੀਤੇ ਦਾ ਘਰ ਕਿਹੜਾ ਤੇ ਮੰਗਲ ਸਿੰਘ ਦਾ ਘਰ ਕਿਹੜਾ ਏ? ਉਹ ਕਹਿਣ ਲੱਗੇ, ਚੜ੍ਹਦੇ ਬੰਨੇ ਵਾਲਾ ਏ। ਉਹਨੇ ਬੂਹਾ ਖੜਕਾਇਆ ਜਿਸ ਘੜੀ ਤੇ ਜਾ ਕੇ ਬੂਹਾ ਲੁਹਾਇਆ ਤੇ ਉਹ ਆਂਹਦੀ ਏ ਭਈ ਤੂੰ ਭਰਾ ਕੌਣ ਏ? ਆਂਹਦਾ, ਭੈਣ ਤੈਨੂੰ ਚੇਤਾ ਭੁੱਲ ਗਿਆ? ਕੋਈ ਤੂੰ ਭੈਣ ਬਣਾਈ ਹੋਏ ਟੇਸ਼ਨ ਤੇ, ਜ਼ਬਾਨ ਕੀਤੀ ਹੋਏ। ਕਹਿਣ ਲੱਗੀ, ਆਹੋ ਹੈ ਤੇ ਸਹੀ ਸੀ ਇੱਕ ਗੱਲ, ਬੜੀ ਭੈਣ ਕੌਲਾਂ ਦੀ ਪੱਕੀ ਏ। ਆਂਹਦਾ ਉਹਨੇ ਫੇਰ ਸਾਰੀ ਰਸਮ ਘੱਲ ਦਿੱਤੀ ਏ ਤੇ ਆਂਹਦੀ ਏ ਭਈ ਅੱਜ ਤੋਂ ਅੱਠਾਂ ਦਿਨਾਂ ਨੂੰ ਵਿਆਹ ਵੇ, ਅੱਜ ਤੋਂ ਅੱਠਾਂ ਦਿਨਾਂ ਨੂੰ ਵਿਆਹ ਵੇ ਤੇ ਸੱਜ ਫੱਬ ਕੇ ਜੰਜ ਲੈ ਕੇ ਆਵੇ ਮੇਰੇ ਘਰ, ਸੋਹਣੀ ਟੌਰ ਨਾਲ। ਆਂਹਦੀ ਏ ਭਈ ਠੀਕ ਏ। ਉਹ ਬਾਹਰੋਂ ਬੰਦਾ ਆਇਆ ਮੰਗਲ ਸਿੰਘ, ਤੇ ਆਂਹਦੀ, ਜੀਤੇ ਦਾ ਪਾਪਾ, ਮੈਂ ਤੈਨੂੰ ਆਖਿਆ ਸੀ ਨਾ, ਮੈਂ ਰਿਸ਼ਤਾ ਕਰ ਆਈ ਆਂ। ਵੇਖ ਲਿਆ ਹੁਣ ਉਹ ਉਹਨੇ ਭੈਣ ਨੇ ਲਾਗੀ ਘੱਲ ਦਿੱਤਾ ਈ, ਸਾਰਾ ਸਮਾਨ ਸ਼ਗਨ ਦਾ ਆ ਗਿਆ ਸਾਡੇ ਘਰ ਤੇ ਵਿਆਹ ਈ ਜੀਤੇ ਦਾ ਪਾਪਾ ਜੀਤੇ ਦਾ। ਆਂਹਦਾ, ਕੋਈ ਗੱਲ ਨਹੀਂ, ਮੈਂ ਵੀ ਬੜੀ ਕੰਡ ਵਾਲਾ ਵਾਂ, ਮੈਂ ਵੀ ਫੱਬ ਵਿਆਹ ਕਰਾਂਗਾ ਗੱਜ ਵੱਜ ਕੇ। ਉਹਨੇ ਕੀਤਾ, ਤਿਆਰੀ ਕਰ ਲਈ ਉਹਨੇ, ਅੱਠਾਂ ਦਿਨਾਂ ਨੂੰ ਜੰਜ ਦੀ ਤਿਆਰੀ ਹੋ ਗਈ। ਚੰਗਾ ਉਹਨਾਂ ਨੇ ਵਿਆਹ ਧੂਮ ਧਾਮ ਨਾਲ ਉਹ ਜੰਜ ਲੈ ਕੇ ਗਿਆ ਤੇ ਇੱਕ ਰਾਹ 'ਚ ਉਹਨਾਂ ਠੱਗ ਮਿਲ ਪਿਆ। ਠੱਗ ਮਿਲ ਪਿਆ। ਠੱਗ ਦੇ ਜੀ 'ਚ ਵੀ ਚੱਲ ਕੋਈ ਚੌਲ ਚੱਪਾ ਤੇ ਖਾਵਾਂਗਾ ਈ ਨਾ ਜਾ ਕੇ, ਤੇ ਜੇ ਦਾਅ ਲੱਗੇਗਾ ਤੇ ਦਾਅ ਵੀ ਕਿਸੇ ਚੀਜ਼ ਨੂੰ ਲਾਵਾਂਗਾ। ਉੱਥੇ ਕਿਹੜੀ ਮੇਰੀ ਪਛਾਣ ਏ ਭਈ ਇਹ ਜੰਜ ਦੇ ਨਾਲ ਈ ਆਇਆ ਵਾ, ਤੇ ਜੰਜ ਵਾਲਿਆਂ ਦਾ ਈ ਐ। ਉਹਨਾਂ ਨੂੰ ਹੋਣਾ ਏ ਕੁੜੀ ਵਾਲਿਆਂ ਦਾ ਤੇ ਉਹਨੂੰ ਹੋਣਾ ਏ ਮੁੰਡੇ ਵਾਲਿਆਂ ਦਾ, ਤੇ ਨਾਲ ਮੈਂ ਵੀ ਚੱਲਣਾ। ਉਹ ਵੀ ਨਾਲ ਚਲਾ ਗਿਆ। ਚਲਾ ਗਿਆ, ਉੱਥੇ ਜੰਜ ਚਲੀ ਗਈ। ਜੰਜ ਚਲੀ ਗਈ, ਉਹਨੇ ਧਿਆਨ ਰੱਖਿਆ, ਉਹ ਜਿਹੜਾ ਠੱਗ ਸੀ, ਭਈ ਇੱਥੇ ਕੀ ਹੁੰਦਾ ਵਾ। ਉਹਨੇ ਜਿਸ ਘੜੀ ਧਿਆਨ ਰੱਖਿਆ ਤੇ ਜੋੜਾ ਤੁਰਨ ਲੱਗਾ ਤੇ ਉਹ ਕਹਿਣ ਲੱਗੇ ਭਈ ਅਸੀਂ ਹੁਣ ਮੁੜ ਕੇ ਕਿੱਦਣ ਲੈਣ ਆਈਏ ਤੁਹਾਡੀ ਧੀ ਨੂੰ? ਤੇ ਉਹ ਕਹਿਣ ਲੱਗੇ ਭਈ ਅੱਠਾਂ ਦਿਨਾਂ ਨੂੰ ਆ ਜਿਓ। ਧੀ ਵਾਲੇ ਕਹਿਣ ਲੱਗੇ, ਅੱਠਾਂ ਦਿਨਾਂ ਨੂੰ ਆ ਜਿਓ। ਮੁੰਡੇ ਵਾਲੇ ਵੀ ਕਹਿਣ ਲੱਗੇ, ਠੀਕ ਐ, ਅਸੀਂ ਅੱਠਾਂ ਦਿਨਾਂ ਨੂੰ ਆ ਜਾਵਾਂਗੇ ਅੱਜ ਤੋਂ ਲੈਣ। ਉਹ ਠੱਗ ਜਿਹੜਾ ਸੀ, ਉਹ ਸੁਣਦਾ ਰਿਹਾ। ਉਹ ਠੱਗ ਸੁਣਦਾ ਰਿਹਾ ਤੇ ਉਹਨੇ ਕੀਤਾ ਭਈ ਚਾਰ ਦਿਨ ਲੰਘੇ ਠੱਗ ਨੇ ਤੇ ਚੌਥੇ ਦਿਨ ਉਹਨੇ ਕੀਤਾ ਭਈ ਦੋ ਪੀਪੇ ਬਣਾਏ ਕੱਚੀ ਪਿੰਨੀ ਦੇ।
دو پیپے بنائے کچی پنی دے تے نال اک لاگی نوں لے لیا۔ سو ਰੁਪਈਆ آہندا تیرا وی بن گیا، تینوں سو ਰੁਪਈਆ داں گا۔ اول تے اگلے سرے تینوں کچھ مل جانا، تے نہیں تے میں ای سو دیاں گا، تے پیپا چک توں۔ پیپا چکایا اک اوہنوں تے اک چکیا آپ، تے اگلیاں دے گھر جا کے تے بوہا کھڑکا تا۔ اوہناں نوں ہن نہیں پتا، کیونکہ اودوں لوک سیانیاں گلاں نیں، سو ਸਾਲ توں پہلوں بھولے بھالے لوک ہوندے سن۔ تے کون سی، بڈھیاں اودوں گھنڈ کڈھدیاں سی کڑماں کولوں وی، ساریاں نوں پتا۔ ہن تے بیبیاں سوہریاں کولوں نہیں کڈھدیاں، اوہ کڑماں توں گھنڈ کڈھدیاں سی۔ کوئی وی کڑماں دا لنگھنا بندہ، سساں سوہریاں دی تے وکھری گل اے، پنڈ دا ای کوئی سوہریاں دے آ جانا تے گھنڈ کڈھ لینا۔ تے اوہناں نوں پچھان نہیں سی ہیگی بئی ایہہ کڑم ساڈا وے کہ یا کون اے جیہڑا لاگی آ، آ گیا ساڈے گھر، کچی پنی لے کے آ گیا۔ اوہنے بوہا لاہیا، اوہنے عزت مان کیتی اوہدی بڈھی نے۔ بندہ آیا شاماں نوں ہنیرے پئے وچارا باہروں پیلی چوں، کھیتاں چوں۔ آہندا، ایہہ کون اے؟ آہندی، ایہہ کڑی دے سوہرے کچی پنی لے کے آئے نیں تے کڑی نوں لین آئے نیں نالے۔ تے لین بارے تے گل نہیں کوئی کیتی، پر کچی پنی لے کے آ گئے نیں۔ آہندا، کوئی گل نہیں۔ اوہنے کیتا، رات پئی، رات پئی تے دوویں ستے رہے۔ سویرے اٹھے تے اوہ کڑمنی کہن لگی اپنے کڑم نوں، بھرا جی، تسیں آئے او کچی پنی لے کے، تے تسیں کوئی گل نہیں رات کیتی۔ تساں تے کوئی گل ای نہیں کیتی رات دی، کوئی چنگی نہ کوئی ماڑی، یا تسیں کڑی نوں کھڑنا اے یا نہیں کھڑنا۔ آہندا تے بھین جی، آہندی اے بئی لاگی جیہڑا سی تہاڈے ਨਾਲ، ایہہ گلاں باتاں وی کردا رہیا، گھڑی جاگدا وی رہیا وے، تے تسیں تے ٹائم نال ای منہ پراں نوں کر کے سوں گئے ہو، تسیں کوئی گل نہیں کیتی۔ اوہ تے لکدا سی، اپنا منہ لکاؤندا سی۔ اوہ تے لکدا سی، منہ لکاؤندا سی، اوہ تے ٹھگ سی۔ اوہنے گل کتھوں کرنی سی؟ اوہ تے ٹھگن آیا سی۔ اوہ آہندا، میں بھین ਜੀ ਤਾਂ نہیں ਗੱਲ ਕੀਤੀ تے ਮੈਂ ਆਇਆ ہاں ਮੁੰਡਾ ਤੇ ਹੁਣ اج چار دن ہوئے نیں پنج، تے سنیارے کولوں ਟੂੰਬਾਂ ਲੈ ਆਇਆ ਸਾਂ ਮੈਂ, ਤੇ ਤਲਾ ਕੇ ਨਹੀਂ ਮੈਂ ਲਿਆਇਆ। ਤੇ ਮੈਂ ਤਾਂ ਹੁਣ ਸੁਨਿਆਰੇ ਨਾਲ ਹਿਸਾਬ ਕਿਤਾਬ ਕਰਨਾ ਐ ਪੈਸਿਆਂ ਦਾ, ਤੇ ਉਹ ਆਂਹਦਾ ਬਈ ਟੂੰਬਾਂ ਤਲਾ ਲੈ ਤੇ ਜੋ ਬਕਾਇਆ ਦੇ ਜਾ। ਤੇ ਭੈਣ ਜੀ, ਮੈਂ ਤਾਂ ਨਹੀਂ ਤੁਹਾਡੇ ਨਾਲ ਕੂਇਆ ਸ਼ਰਮ ਦਾ ਮਾਰਾ, ਤੁਸੀਂ ਕਹਿਣਾ ਬਈ ਟੂੰਬਾਂ ਮੰਗ ਕੇ ਲਿਆਇਆ, ਹੁਣ ਇਹ ਟੂੰਬਾਂ ਮੰਗਣ ਆ ਗਿਆ ਸਾਡੇ ਕੋਲ। ਤੇ ਟੂੰਬਾਂ ਮੈਂ ਸੁਨਿਆਰੇ ਕੋਲੋਂ ਇਸ ਤਰ੍ਹਾਂ ਈ ਲਿਆਇਆ ਵਾਂ, ਤਲਾ ਕੇ ਨਹੀਂ ਲਿਆਇਆ। ਛੇਤੀ ਸੀ ਮੈਨੂੰ, ਅੱਠਾਂ ਦਿਨਾਂ ਚ ਤੇ ਤੁਸੀਂ ਭੈਣ ਜੀ ਵਿਆਹ ਦੇ ਦਿੱਤਾ। ਆਂਹਦੀ, ਭਰਾ ਜੀ, ਤੁਹਾਡੀਆਂ ਈ ਟੂੰਬਾਂ, ਤੁਹਾਡਾ ਈ ਸਭ ਕੁਝ, ਤੇ ਤੁਸੀਂ ਕੁੜੀ ਨੂੰ ਨਹੀਂ ਹੁਣ ਖੜਨਾ? ਆਂਹਦਾ, ਨਹੀਂ, ਅਜੇ ਫੇਰ ਖੜਾਂਗੇ ਅਸੀਂ, ਤੁਸੀਂ ਅੱਠ ਦਿਨ ਦਾ ਕਰਾਰ ਕੀਤਾ ਐ, ਮੁੜ ਕੇ ਆਵਾਂਗਾ ਤੇ ਲੈ ਜਾਵਾਂਗਾ।
تے ٹومباں بھین جی نے تھالی بھری ٹومباں دی تے اوہنوں ٹھگ نوں پھڑا تیاں۔ ਕੁੜਮ ਬਣ ਕੇ جیہڑا آیا سی، اوہ ٹھگ میرا تھالی بھر کے ਟੂੰਬਾਂ ਦੀ ਲੈ ਗਿਆ ਤੇ جیہڑا سی ਲਾਗੀ ਨਾਲ, ਉਹ ਉਹਨੂੰ ਪਤਾ ਹੀ ਨਹੀਂ ਲੱਗਾ ਵੀ ਉਹ ਕਿਹੜੇ ਵੇਲੇ ਠੱਗ ਲੈ ਕੇ ਟੂੰਬਾਂ ਨਿਕਲ ਗਿਆ। ਉਹ ਕਹਿਣ ਲੱਗੇ ਘਰ ਦੇ ਭਈ ਉਹ ਕਿੱਥੇ ਚਲਾ ਗਿਆ ਵਾ? ਟੂੰਬਾਂ ਤਾਂ ਉਹਨੇ ਪਰਨੇ ਤੇ ਪਵਾ ਲਈਆਂ ਸੀ ਤੇ ਉਹ ਕਿੱਥੇ ਚਲਾ ਗਿਆ? ਤੇ ਆਂਹਦਾ ਵੀ ਉਹ ਨਾ ਗੁਰਦੁਆਰੇ ਗਿਆ ਮੱਥਾ ਟੇਕਣ, ਮੱਥਾ ਟੇਕਣ ਗਿਆ ਗੁਰਦੁਆਰੇ, ਆਪੇ ਆ ਜਾਂਦਾ। ਆਂਹਦੇ ਵੀ ਸਾਡੇ ਤੇ ਪਿੰਡ 'ਚ ਗੁਰਦੁਆਰਾ ਹੈ ਨਹੀਂ ਕੋਈ ਵੀ ਲਾਗੇ ਚਾਗੇ, ਦੂਰ ਹੀ ਹੈ। ਆਂਹਦਾ, ਚਲੋ ਫਿਰ ਤੁਸੀਂ ਇਸ ਤਰ੍ਹਾਂ ਕਰੋ, ਮੈਂ ਵੀ ਜਾਣਾ, ਸੱਦ ਕੇ ਲਿਆਉਣਾ, ਚਾਹ ਪਾਣੀ ਬਣਾਓ, ਪੀ ਕੇ ਹੀ ਜਾਵਾਂਗੇ ਅਸੀਂ। ਉਹਨੂੰ ਉਹਨੂੰ ਵੀ ਨਹੀਂ ਸੀ ਪਤਾ ਜਿਹੜਾ ਨਾਲ ਆਇਆ ਸੀ ਵੀ ਇਹ ਇੰਨਾ ਠੱਗ ਵਾ ਇਹ। ਉਹ ਕਿਤੇ ਚਾਹ ਪਾਣੀ ਬਣਾਉਂਦੇ ਰਹੇ, ਉਹ ਉੱਡ ਗਏ। ਉਹ ਉੱਡ ਗਿਆ ਠੱਗ ਲੈ ਕੇ ਟੂੰਬਾਂ। ਅੱਠ ਦਿਨ ਜਿੱਦਣ ਪੂਰੇ ਹੋਏ ਨਾ, ਤੇ ਜਿਹੜਾ ਅਸਲੀ ਕੁੜਮ ਸੀ ਨਾ, ਉਹ ਵੀ ਆ ਗਿਆ ਕੱਚੀ ਪਿੰਨੀ ਲੈ ਕੇ। ਉਹ ਵੀ ਆ ਗਿਆ ਕੱਚੀ ਪਿੰਨੀ ਲੈ ਕੇ, ਪੀਪਾ ਧਰਿਆ ਉਹਨੇ ਵੀ, ਲਾਗੀ ਨੂੰ ਚੁਕਾਇਆ, ਲੀੜਾ ਕੱਪੜਾ ਵੀ ਹੋਰ ਲੈ ਕੇ ਆਇਆ ਤੇ ਉਹ ਵੀ ਆਣ ਕੇ ਬੂਹਾ ਖੜਕਾਇਆ। ਆਂਹਦਾ, ਭੈਣ ਜੀ, ਬੂਹਾ ਖੋਲੋ। ਆਂਹਦੀ ਐ, ਇਹ ਇਹ ਤੁਸੀਂ ਤੁਸੀਂ ਕੌਣ? ਆਂਹਦਾ, ਭੈਣ ਜੀ, ਚੇਤਾ ਭੁੱਲ ਗਏ ਜੇ, ਮੈਂ ਤੁਹਾਡਾ ਕੁੜਮ ਆਂ। ਆਂਹਦੀ, ਹਾਏ ਹਾਏ, ਤੇ ਮੈਂ ਤੇ ਮਰ ਗਈ, ਕੱਚੀ ਪਿੰਨੀ ਖਾ ਖਾ ਕੇ ਮਰ ਗਈ ਆਂ ਸਿਆਲ। ਆਂਹਦਾ, ਅੱਗੇ ਵੀ ਖਾ ਲਈ ਜੇ? ਆਂਹਦੀ, ਆਹੋ, ਅੱਗੇ ਦੋ ਪੀਪੇ ਆਏ ਸਨ ਸਾਨੂੰ ਤੇ। ਆਂਹਦਾ, ਭੈਣ ਜੀ, ਉਹ ਜਿਹੜਾ ਬੰਦਾ ਜੰਜ 'ਚ ਆਇਆ ਸੀ ਨਾ, ਉਹ ਠੱਗ ਸੀ, ਉਹ ਤੁਸੀਂ ਤੇ ਠੱਗੇ ਗਏ ਹੋ। ਟੁੰਬਾਂ ਹੀ ਲੈ ਗਿਆ ਸਾਰੀਆਂ। ਆਂਹਦੀ, ਟੁੰਬਾਂ ਸਾਰੀਆਂ ਹੀ ਲੈ ਗਿਆ। ਉਹਨੇ ਕਰਨਾ ਵੀ ਰੋਜ਼ ਕੌਲੀ 'ਚ ਪਾਉਣਾ ਭਾਂਡਾ, ਉਹ ਜਿਹੜੀ ਕੱਚੀ ਪਿੰਨੀ ਸੀ, ਤੇ ਕੋਠੇ ਤੇ ਟਾਈਮ ਨਾਲ ਹੀ ਚੜ੍ਹ ਜਾਣਾ, ਚੜ੍ਹ ਜਾਣਾ ਤੇ ਕੌਲੀ 'ਚ ਪਾ ਕੇ ਤੇ ਚਮਚੇ ਨਾਲ ਫੱਕੇ ਮਾਰਨੇ, ਗੁਆਂਢੀਆਂ ਨੂੰ ਵਿਖਾਲ ਵਿਖਾਲ ਕੇ ਖਾਣੇ, ਹੈਂ, ਗੁਆਂਢੀਆਂ ਨੂੰ ਵਿਖਾਲ ਵਿਖਾਲ ਕੇ ਖਾਣੇ ਚਮਚਿਆਂ ਨਾਲ। ਤੇ ਫੇਰ ਲੱਗੀ ਨਾ ਰੋਣ, ਉੱਚੀ ਉੱਚੀ ਲੱਗੀ ਫੇਰ ਵੈਣ ਪਾਉਣ, ਤੇ ਹੁਣ ਤੇ ਮੈਂ ਲੁੱਟੀ ਗਈ ਆਂ, ਹੈਂ। ਲੱਗੀ ਕੋਠੇ ਤੇ ਚੜ੍ਹ ਕੇ ਕਹਿਣ, ਮੈਂ ਅਹ ਲੈ ਗਿਆ ਕੁੜੀ ਦੀਆਂ ਲੈ ਗਿਆ ਕੁੜੀ ਦੀਆਂ ਛਾਪਾਂ ਤੇ ਮੈਂ ਕੀ ਨਵਿਆਂ ਸਾਕਾਂ ਨੂੰ ਆਖਾਂ, ਕੱਚੀ ਪਿੰਨੀ ਨੇ ਉਜਾੜਿਆ। ਹਾਏ ਨੀ ਮੈਂ ਮਰ ਗਈ, ਕੱਚੀ ਪਿੰਨੀ ਨੇ ਉਜਾੜਿਆ। ਲੈ ਗਿਆ ਕੁੜੀ ਦੇ ਲੈ ਗਿਆ ਕੁੜੀ ਦਾ ਹਾਰ, ਮੈਂ ਤੇ ਰੋ ਰੋ ਹੋ ਗਈ ਹਾਲ ਬੇਹਾਲ, ਕੱਚੀ ਪਿੰਨੀ ਨੇ ਉਜਾੜਿਆ। ਹਾਏ ਨੀ ਮੈਂ ਮਰ ਗਈ, ਕੱਚੀ ਪਿੰਨੀ ਨੇ ਉਜਾੜਿਆ। ਲੈ ਗਿਆ ਸਾਰੀਆਂ ਟੂੰਬਾਂ, ਲੈ ਗਿਆ ਕੁੜੀ ਦੇ ਸਗਲੇ, ਹੁਣ ਤਾਂ ਪੈ ਗਏ ਸਾਕਾਂ ਨਾਲ ਝਗੜੇ, ਕੱਚੀ ਪਿੰਨੀ ਨੇ ਉਜਾੜਿਆ। ਹਾਏ ਨੀ ਮੈਂ ਮਰ ਗਈ, ਕੱਚੀ ਪਿੰਨੀ ਨੇ ਉਜਾੜਿਆ। ਉਹ ਗੁਆਂਢਣ ਆਂਹਦੀ ਏ, ਇਹਨੂੰ ਕੀ ਅੱਜ ਹੋਇਆ ਵੇ? ਇਹ ਅੱਗੇ ਤੇ ਕੋਠੇ ਤੇ ਚੜ੍ਹ ਚੜ੍ਹ ਸਾਨੂੰ ਵਿਖਾਲ ਵਿਖਾਲ ਕੇ ਖਾਂਦੀ ਸੀ, ਅੱਜ ਕੀ ਹੋਇਆ ਵੇ? ਆਂਹਦੀ ਏ, ਅੱਗੇ ਤੇ ਕੋਠੇ ਤੇ ਹੀ ਚੜ੍ਹਦੀ ਲ- ਅਹ ਲੱਪਾਂ ਭਰ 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 ਲੱਪਾਂ ਖਾਂਦੀ, ਹੁਣ ਤੇ ਢਿੱਡ ਪੀੜ ਨਾਲ ਮਰਦੀ ਜਾਂਦੀ। ਆਂਹਦੀ ਅੱਗੇ ਕੋਠੇ ਤੇ ਸੀ ਚੜ੍ਹਦੀ, ਲੱਪਾਂ ਭਰ ਭਰ ਕੇ ਸੀ ਖਾਂਦੀ, ਹੁਣ ਤੇ ਢਿੱਡ ਪੀੜ ਨਾਲ ਮਰਦੀ। ਕੱਚੀ ਪਿੰਨੀ ਨੇ ਉਜਾੜਿਆ। ਉਹ ਤੇ ਰੋਂਦੀ ਸੀ ਕ- ਟੂੰਬਾਂ ਨੂੰ, ਉਹਨੂੰ ਢਿੱਡ ਪੀੜ ਥੋੜ੍ਹੀ ਹੁੰਦੀ ਸੀ। ਆਂਹਦੀ ਕੱਚੀ ਪਿੰਨੀ ਨੇ ਉਜਾੜਿਆ, ਲੈ ਗਿਆ ਕੁੜੀ ਦਾ ਟਿੱਕਾ, ਲੈ ਗਿਆ ਕੁੜੀ ਦਾ ਦੌਣੀ ਟਿੱਕਾ, ਲੈ ਗਿਆ ਕੁੜੀ ਦੇ ਠ- ਠੂਠੀ ਬੰਦ ਨਹੀਂ, ਨਹੀਂ, ਲੈ ਗਿਆ ਕੁੜੀ ਦੀ ਅਹ, ਵਾਗਾਂ ਨੀ ਮੇਰੀਆਂ ਨਾਲ ਪਰਾਂਦੀ ਪਾਉਣੀ, ਲੈ ਗਿਆ ਟਿੱਕਾ ਦੌਣੀ ਜਿਹੜੀ ਨਾਲ ਪਰਾਂਦੀ ਪਾਉਣੀ, ਬਾਹਰੋਂ ਫੇਰ ਸਾਉਣੀ ਨਹੀਂ ਆਉਣੀ, ਨੀ ਮੈਂ ਕਿੱਥੋਂ ਹੁਣ ਬਣਾਉਣੀ, ਕੱਚੀ ਪਿੰਨੀ ਨੇ ਉਜਾੜਿਆ। ਹਾਏ ਮੈਂ ਮਰ ਗਈ, ਕੱਚੀ ਪਿੰਨੀ ਨੇ ਉਜਾੜਿਆ। ਲੱਗੀ ਪਿੱਟਣ ਹਾਲ ਬਹਾਲ, ਹੈਂ। ਲੈ ਗਿਆ ਮੇਰੀ ਕੁੜੀ ਦੀ ਚੂੜੀ, ਨੀ ਮੈਂ ਬਿੱਲੀ ਵਾਂਗੂ ਘੂਰੀ, ਕੱਚੀ ਪਿੰਨੀ ਨੇ ਉਜਾੜਿਆ। ਹਾਏ ਮੈਂ ਮਰ ਗਈ, ਕੱਚੀ ਪਿੰਨੀ ਨੇ ਉਜਾੜਿਆ। ਹੈਂ। ਲੱਗੀ ਲੱਗੀ ਹਾਲ ਬੇਹਾਲ ਕਰਨ, ਲੱਗੀ ਜ਼ੋਰੋ ਜ਼ੋਰ ਰੋਣ ਫਿਰ। ਹੈਂ। ਤੇ ਲੈ ਗਿਆ ਪੈਰ। ਉਦੋਂ ਪਹਿਲੋਂ ਜਿਹੜੇ ਹੁੰਦੇ ਨਾ ਸਗਲੇ ਵੀ ਕਹਿੰਦੇ ਸੀ ਤੇ ਪੈਰਾਂ ਨੂੰ ਤੋੜੇ ਵੀ ਕਹਿੰਦੇ ਸੀ। ਜਿਹੜੀਆਂ ਪੈਰਾਂ ਨੂੰ ਪਾਉਂਦੇ ਸੀ ਨਾ ਲੋਕੀ ਝਾਂਜਰਾਂ, ਲੋਕੀ ਉਹਨਾਂ ਨੂੰ ਤੋੜੇ ਵੀ ਕਹਿੰਦੇ ਸੀ। ਆਂਹਦੀ ਲੈ ਗਿਆ ਭੈਣਾ, ਲੈ ਗਏ ਔਂਤਰੇ ਪੈਰਾਂ ਦੇ ਤੋੜੇ, ਨੀ ਮੈਂ ਕੱਲ੍ਹ ਦੁਪਹਿਰੇ ਤੋੜੇ ਤੋਰੇ, ਕੱਚੀ ਪਿੰਨੀ ਨੇ ਉਜਾੜਿਆ। ਹਾਏ ਹਾਏ ਮੈਂ ਮਰ ਗਈ, ਕੱਚੀ ਪਿੰਨੀ ਨੇ ਉਜਾੜਿਆ। ਲੱਗੀ ਰੋਣ। ਉਹ ਆਂਹਦਾ ਵੀ ਭੈਣ ਹੁਣ ਫਿਰ ਕੀ ਕਰਨਾ ਈ? ਆਂਹਦੀ ਹੁਣ ਮੈਂ ਕੀ ਕਰ ਸਕਨੀ ਆਂ, ਦੱਸੋ ਹੁਣ ਮੈਂ ਕੀ ਕਰ ਸਕਨੀ ਆਂ? ਟੂੰਬਾਂ ਤੇ ਉਹ ਤੇ ਮੇਰੇ ਕੋਲ ਬਹਾਨੇ ਨਾਲ ਲੈ ਗਿਆ, ਉਹ ਤੇ ਬਹਾਨੇ ਨਾਲ ਲੈ ਗਿਆ। ਹੁਣ ਮੈਂ ਤੁਹਾਨੂੰ ਕੀ ਆਖਾਂ, ਦੱਸੋ। ਜਿਉਂ ਲੱਗੀ ਵੈਣ ਪਾਉਣ, ਜਿਉਂ ਲੱਗੀ ਵੈਣ ਪਾਉਣ ਉਹਨਾਂ ਨੂੰ। ਉਹ ਤੇ ਠੱਗ ਸੀ, ਉਹ ਤੇ ਲੈ ਕੇ ਉੱਡ ਪੁੱਡ ਗਿਆ ਕਿਤੇ। ਇਹ ਗੱਲ ਹੈ ਮੇਰੀ, ਤੁਹਾਨੂੰ ਮੈਂ ਗੱਲ ਸੁਣਾਈ ਏ ਪਹਿਲੀ ਪੁਰਾਣੀ ਜਿਹੜੀ ਹੈ, ਜੋ ਹੁੰਦੀਆਂ ਸੀ ਪਹਿਲੋਂ, ਅੱਜ ਤੋਂ ਸੌ ਸੌ ਸਾਲ ਦੀਆਂ ਪਹਿਲੀਆਂ। ਲੋਕ ਭੋਲੇ ਭਾਲੇ ਹੁੰਦੇ ਹਨ, ਸਿੱਧੇ ਸਾਦੇ ਹੁੰਦੇ ਹਨ, ਕੋਈ ਲੋਕਾਂ ਨੂੰ ਪਤਾ ਨਹੀਂ ਸੀ ਹੁੰਦਾ ਭਈ ਚਲਾਕੀਆਂ ਬੜੀਆਂ। ਹੁਣ ਹੁਣ ਵੀ ਬੜੀਆਂ ਚਲਾਕੀਆਂ ਇਹ ਹੁੰਦੀਆਂ ਹੀ ਆਈਆਂ ਨੇ, ਪਹਿਲੋਂ ਵੀ ਚਲਾਕੀਆਂ। ਤੇ ਉਹ ਕੱਚੀ ਪਿੰਨੀ ਨੂੰ ਲਿਆ ਖੜ ਕੇ ਉਹਨੇ ਤੇ ਸਾਰੀਆਂ ਟੂੰਬਾਂ ਜਿੰਨੀਆਂ ਸਾਰੀਆਂ ਲੈ ਗਿਆ। ਉਹ ਲੱਗੀ ਹਾਲ ਬੇਹਾਲ ਕਰਨ। ਮੁੜ ਕੇ ਲੋਕੀ ਆਂਢੀ ਗੁਆਂਢੀ ਵੀ ਮਖੌਲ ਕਰਨ ਲੱਗ ਪਏ। ਤੇ ਪਹਿਲੇ ਤੇ ਵਿਖਾਲ ਵਿਖਾਲ ਕੇ ਰੋਜ਼ ਕੌਲੀਆਂ ਭਰ ਭਰ ਖਾਂਦੀ ਸੀ, ਫੱਕੇ ਮਾਰ ਮਾਰ ਕੇ ਖਾਂਦੀ ਸੀ। ਤੇ ਉਹ ਲੈ ਕੇ ਠੱਗ ਕੇ ਲੈ ਗਿਆ। ਤੇ ਇੰਨੀ ਮੇਰੀ ਗੱਲ ਏ, ਮੇਰੇ ਵੀਰੋ ਤੇ ਭਰਾਓ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।